ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਦੇ ਨਾਲ। ਅੱਜ ਸਵੇਰੇ ਸਵੇਰੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੰਨੀ ਫੋਰਸ ਲਾ ਦਿੱਤੀ ਪਿੰਡ ਦੇ ਵਿੱਚ ਕਿ ਜਾਣੀ ਕੋਈ ਵੱਡੇ ਅੱਤਵਾਦੀ ਨੂੰ ਫੜਨਾ ਹੋਵੇ ਜਾਂ ਵੱਡੇ ਗੈਂਗਸਟਰ ਨੂੰ ਫੜਨਾ ਹੋਵੇ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਜਿਹੜਾ ਕਿ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਮੋਹਾਲੀ ਦੇ ਵਿੱਚ, ਚੰਡੀਗੜ੍ਹ ਵਿੱਚ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਮੋਰਚਾ ਲੱਗਿਆ ਹੋਇਆ ਕਾਫੀ ਲੰਬੇ ਟਾਈਮ ਤੋਂ, ਜਿਹੜਾ ਮੋਰਚਾ ਲਗਾਤਾਰ ਚੱਲ ਰਿਹਾ ਗਾ। ਬੰਦੀ ਸਿੰਘ ਉਹ ਨੇ ਜਿਹੜੇ 30-30, 32-32 ਸਾਲਾਂ ਦੇ ਵਿੱਚ ਜਿਹੜੇ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਹਿੰਦ ਹਕੂਮਤ ਸਰਕਾਰਾਂ ਜਿਹੜੀਆਂ ਰਿਹਾਈ ਨਹੀਂ ਕਰ ਰਹੀਆਂ, ਕਿਉਂਕਿ ਉਹਨਾਂ ਨੇ ਆਪਣੀਆਂ ਸਜ਼ਾਵਾਂ ਤੋਂ ਡਬਲ ਸਜ਼ਾਵਾਂ ਕੱਟ ਲਈਆਂ, ਦੋ ਦੋ ਜਾਣੀ ਕਿ ਦੋ ਦੋ ਸਜ਼ਾਵਾਂ ਕੱਟ ਲਈਆਂ। ਤੇ ਉਹਨਾਂ ਦੇ ਨੂੰ ਲੈ ਕੇ ਜਿਹੜਾ ਅੱਜ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਵੀ ਜਾਣਾ ਸੀ ਤੇ ਹੋਰ ਅਨੇਕਾਂ ਜਥੇਬੰਦੀਆਂ ਗਈਆਂ ਨੇ ਤੇ ਜਾਣਾ ਸੀ, ਬਹੁਤਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆਗਾ। ਇੱਥੇ ਇੱਕ ਵੱਡਾ ਸਵਾਲ ਖੜਾ ਹੁੰਦਾ, ਜਿਹੜੇ ਲੋਕਤੰਤਰ ਦੀ ਦੁਹਾਈ ਪਾਉਂਦੇ ਆ ਕਿ ਇੰਡੀਆ ਦੇ ਵਿੱਚ ਲੋਕਤੰਤਰ ਆ ਜੀ, ਇੱਥੇ ਸੰਵਿਧਾਨ ਆ, ਇੱਥੇ ਫਲਾਨਾ, ਇੱਥੇ ਧਮਕਾ। ਹੁਣ ਤੁਸੀਂ ਦੱਸੋ ਕਿ ਤੁਹਾਡਾ ਲੋਕਤੰਤਰ ਤੇ ਸੰਵਿਧਾਨ ਕਿੱਥੇ ਗਿਆ ਬਈ? ਇੱਕ ਬੰਦਾ ਰਿਹਾਈ ਦੇ ਵਾਸਤੇ ਮੋਰਚਾ ਲੱਗਿਆ, ਉਹਦੇ ਵਿੱਚ ਜਾ ਨਹੀਂ ਸਕਦਾ। ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਕਿ ਤੁਸੀਂ ਉਸ ਨੂੰ ਬੰਦੀ ਬਣਾ ਕੇ ਘਰੇ ਬਿਠਾ ਲਓ? ਇਹ ਕਿੱਥੇ ਸੰਵਿਧਾਨ ਦੇ ਵਿੱਚ ਲਿਖਿਆ? ਜਿਹੜੇ ਲੋਕ ਸੰਵਿਧਾਨ ਦਾ ਪਾਠ ਪੜ੍ਹਾਉਂਦੇ ਨੇ ਕਿ ਅਸੀਂ ਸੰਵਿਧਾਨ ਦੇ ਵਿੱਚ ਇੰਜ ਲਿਖਿਆ, ਇੰਜ ਲਿਖਿਆ ਗਾ, ਤੇ ਇਹ ਦੱਸ ਦਿਓ ਭਾਈ ਕਿ ਬੰਦਾ ਸ਼ਾਂਤਮਈ ਜਿਹੜਾ ਮੋਰਚੇ ਵਿੱਚ ਜਾਂਦਾ ਹੋਵੇ, ਉਹਨੂੰ ਘਰ ਤੋਂ ਜਿਹੜਾ ਸਵੇਰ ਤੋਂ ਪੁਲਿਸ ਪ੍ਰਸ਼ਾਸਨ ਤੰਗ ਪਰੇਸ਼ਾਨ ਕਰ ਰਹੀ ਆ ਤੇ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ। ਤੁਹਾਨੂੰ ਇਹ ਵੀ ਪਤਾ ਹੈਗਾ ਸਾਰਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ 14 ਜਨਵਰੀ ਨੂੰ ਜਿਹੜਾ ਇੱਕ ਵੱਡਾ ਐਲਾਨ ਕਰਨਾ ਗਾ ਪਾਰਟੀ ਨੂੰ ਲੈ ਕੇ, ਉਹਦੇ ਉੱਤੇ ਵੀ ਜਿੱਥੇ ਵਿਰੋਧੀਆਂ ਨੂੰ ਅੱਗ ਲੱਗ ਗਈ, ਜਿੱਥੇ ਵਿਰੋਧੀਆਂ ਦੇ ਆਪਾਂ ਕਹਿੰਦੇ ਕਿ ਲੂਜ਼ ਮੋਸ਼ਨ ਲੱਗ ਗਏ, ਜਿਨ੍ਹਾਂ ਦੇ ਚਲੂੜੇ ਲੜਨ ਲੱਗ ਪਏ, ਉੱਥੇ ਨਾਲ ਦੀ ਨਾਲ ਅਕਾਲੀ ਦਲ ਦਾ ਬਾਦਲ, ਸੁਖਬੀਰ ਬਾਦਲ ਪੰਥ ਤੋਂ ਭਗੌੜਾ, ਅਕਾਲ ਤਖਤ ਤੋਂ ਭਗੌੜਾ ਗੱਪੀ। ਪਹਿਲਾਂ ਲੋਕ ਉਹਨੂੰ ਗੱਪੀ ਕਹਿੰਦੇ ਹੁੰਦੇ ਸੀ, ਅੱਜ ਸੱਚ ਸਾਬਤ ਹੋ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਸਾਰੇ ਗੁਨਾਹ ਕਬੂਲ ਕਰਕੇ ਅੱਜ ਮੁੱਕਰ ਗਿਆ।
ਅੱਜ ਉਹ ਵੀ ਦੁਹਾਈਆਂ ਦੇ ਰਿਹਾ ਕਿ ਜੀ ਨਵੀਂ ਪਾਰਟੀ ਬਣ ਰਹੀ ਆ ਜੀ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਤੇ ਸਿਮਰਨਜੀਤ ਸਿੰਘ ਮਾਨ ਆ, ਬੇਸ਼ੱਕ ਸਾਰੇ ਉਹਦਾ ਸਤਿਕਾਰ ਕਰਦੇ ਨੇ, ਪਰ ਅੱਜ ਉਹ ਵੀ ਅੱਗ ਬਬੂਲਾ ਹੋ ਉੱਠਿਆ। ਉਹ ਕਹਿੰਦਾ ਮੇਰੀ ਪਾਰਟੀ ਨਾਲ ਚੱਲੋ, ਮੇਰੀ ਪਾਰਟੀ ਨਾਲ ਰਲੋ। ਕਹਿੰਦਾ ਮੈਂ ਹੀ ਪ੍ਰਧਾਨ ਹੋਵਾਂ, ਮੈਂ ਹੀ ਸਭ ਕੁਝ ਹੋਵਾਂ। ਤੇ ਜਿੱਥੇ ਵਿਰੋਧੀਆਂ ਨੇ, ਦੂਜੀਆਂ ਸਰਕਾਰਾਂ ਨੇ ਤਾਂ ਹਿੱਲਣੀ ਸੀ। ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜੇਲ੍ਹ ਦੇ ਵਿੱਚ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਸਾਰੀਆਂ ਪਾਰਟੀਆਂ, ਚਾਹੇ ਅਕਾਲੀ ਦਲ ਆ, ਕਾਂਗਰਸ ਆ, ਬੀਜੇਪੀ ਆ, ਚਾਹੇ ਕੁਝ ਹੋਰ ਨੇ, ਆਮ ਆਦਮੀ ਪਾਰਟੀ ਆ, ਸਾਰੀਆਂ ਇੱਕ ਨੇ। ਤੇ ਬਾਕੀ ਵਿਰੋਧੀ ਧਿਰਾਂ ਜਿਹੜੀਆਂ ਕਹਿੰਦੀਆਂ ਕਿ ਭਾਈ ਅੰਮ੍ਰਿਤਪਾਲ ਸਾਨੂੰ ਦਿਸਦਾ ਕਿਉਂ ਆ, ਉਹ ਸਾਰੇ ਇੱਕਮਿੱਕ ਹੋ ਕੇ ਇੱਕ ਸ਼ੇਰ ਨੂੰ ਸ਼ਿਕਾਰ ਵਾਂਗੂ ਜਿਸ ਤਰ੍ਹਾਂ ਸ਼ਿਕਾਰ ਕਰਨਾ ਹੋਵੇ, ਸ਼ੇਰ ਨੂੰ ਘੇਰਿਆ ਹੋਇਆਗਾ ਤੇ ਦੁਸ਼ਮਣ ਹੋ ਗਏ ਜ਼ਿਆਦੇ, ਤੇ ਉਹਨੂੰ ਲੰਘਣ ਕਿਵੇਂ ਦੇਣਗੇ? ਐਡਾ ਵੱਡਾ ਜਿਹੜਾ ਧਰੋਹ ਕਮਾਇਆ ਜਾ ਰਿਹਾ ਸਿੱਖ ਨੌਜਵਾਨਾਂ ਦੇ ਨਾਲ। ਇੱਕ ਪਾਸੇ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣ ਰਹੇ ਨੇ, ਪੰਜਾਬ ਦੇ ਵਿੱਚ ਅੱਗ ਲੱਗ ਰਹੀ ਹੈ ਚਿੱਟੇ ਦੇ ਨਾਂ ਤੇ, ਨੌਜਵਾਨ ਮਰ ਰਹੇ ਨੇ ਤੇ ਧੜਾ ਧੜ ਮਰ ਰਹੇ ਨੇ, ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਲੁੱਟਾਂ ਖੋਹਾਂ, ਦੰਗੇ ਫਸਾਦ ਕੀ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ, ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਜੇਕਰ ਅਸੀਂ ਆਪਣੇ ਹੱਕਾਂ ਦੀ ਖਾਤਰ, ਬੰਦੀ ਸਿੰਘਾਂ ਦੀ ਰਿਹਾਈ ਦੀ ਖਾਤਰ ਜੇ ਅਸੀਂ ਉੱਥੇ ਦੋ ਸ਼ਬਦ ਕਹਿਣ ਜਾਂਦੇ ਹਾਂ, ਤਾਂ ਫੜ ਕੇ ਇਹ ਕਾਨੂੰਨ ਤੁਹਾਡਾ ਦਿੱਤਾ ਹੋਇਆ ਕਾਨੂੰਨ, ਇਹ ਤੁਹਾਡੀਆਂ ਸਰਕਾਰਾਂ ਬਣੀਆਂ ਕਾਨੂੰਨ ਦੇ ਸਹਾਰੇ ਤੇ, ਤੇ ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਗ੍ਰਿਫਤਾਰ ਕਰ ਲੈਂਦੀਆਂ ਨੇ। ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਤੁਸੀਂ ਇਹ ਕੀ ਸਾਬਤ ਕਰਨਾ ਚਾਹੁੰਦੇ ਹੋ? ਕਿ ਲੋਕਾਂ ਦੇ ਵਿੱਚ ਡਰਾ ਪਾਉਣਾ ਚਾਹੁੰਦੇ ਹੋ ਕਿ ਜਿਹੜੀ ਨਵੀਂ ਪਾਰਟੀ, ਕਦੇ ਨਵੀਂ ਪਾਰਟੀ ਦਾ ਐਲਾਨ ਹੋ ਗਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਆ, ਇਹਨੇ ਸਾਰਿਆਂ ਦੇ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇਸ ਕਰਕੇ ਹੁਣ ਸਰਕਾਰਾਂ ਜਿੱਥੇ ਡਰੀਆਂ ਨੇ ਤੇ ਉੱਥੇ ਹੁਣ ਇਹ ਤੋਂ ਸਾਬਤ ਹੁੰਦਾਗਾ ਕਿ ਸਰਕਾਰਾਂ ਕਿੰਨਾ ਡਰ ਚੁੱਕੀਆਂ ਨੇ, ਪ੍ਰਸ਼ਾਸਨ ਕਿੰਨਾ ਡਰ ਚੁੱਕਿਆਗਾ। ਅਜੇ ਤਾਂ ਪਾਰਟੀ ਦਾ ਆਪਸ ਦੇ ਵਿੱਚ ਰਲੇਵਾ ਕੀਤਾ, ਅਜੇ ਤਾਂ ਜਿਹੜਾ ਪੂਰਨ ਉਹਦਾ ਐਲਾਨ ਕਰਨਾ 24 ਜਨਵਰੀ ਨੂੰ ਮੁਕਤਸਰ ਮਾਘੀ ਦੇ ਮੇਲੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਜਿਹੜੀਆਂ ਸਰਕਾਰਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਦਬਾਇਆ ਜਾ ਰਿਹਾ ਹੈਗਾ।
ਇੰਨਾ ਧੱਕਾ ਸਰਕਾਰਾਂ ਦਾ ਕਿ ਦੱਸੋ, ਬੰਦਾ ਸ਼ਾਂਤਮਈ ਢੰਗ ਦੇ ਨਾਲ ਜਾਂਦਾ, ਜਿੱਥੇ ਹਜ਼ਾਰਾਂ ਦੁਨੀਆ ਜਾਊ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਿਤਾ ਜਾਂ ਕੋਈ ਹੋਰ ਕਿਉਂ ਨਹੀਂ ਜਾ ਸਕਦਾ? ਦੱਸੋ ਕੀ ਇਹਨੇ ਗੁਨਾਹ ਕੀਤਾ? ਇੱਕ ਬਜ਼ੁਰਗ ਨੂੰ ਤੁਸੀਂ ਧੱਕੇ ਦੇ ਨਾਲ ਤੁਹਾਡੀਆਂ ਸਰਕਾਰਾਂ, ਤੁਹਾਡਾ ਪ੍ਰਸ਼ਾਸਨ ਦਬਾਈ ਬੈਠਾਗਾ ਤੇ ਫਿਰ ਤੁਸੀਂ ਕਾਨੂੰਨ ਦੀ ਦੁਹਾਈ ਪਿੱਟਦੇ ਹੋ। ਜੇ ਫਿਰ ਅਗਲਾ ਖਾਲਿਸਤਾਨ ਦੀ ਮੰਗ ਕਰਦਾਗਾ, ਖਾਲਸਾ ਰਾਜ ਦੀ ਮੰਗ ਕਰਦਾਗਾ, ਫਿਰ ਤੁਹਾਡੇ ਚਲੂਣੇ ਲੜਦੇ ਆ ਕਿ ਜੇ ਸਿੱਖ ਮੰਗ ਕਿਉਂ ਕਰਦੇ ਆ। ਤੁਸੀਂ ਮਜਬੂਰ ਕਰਦੇ ਹੋ ਲੋਕਾਂ ਨੂੰ। ਤੁਸੀਂ ਦੱਸਦੇ ਹੋ ਕਿ ਸਾਡੀ ਪਾਵਰ ਆ ਵੀ ਤੁਸੀਂ ਸਿੱਖ ਹੋ, ਤੁਸੀਂ ਗੁਲਾਮ ਹੋ ਇਸ ਦੇਸ਼ ਦੇ ਵਿੱਚ ਆ, ਤੁਸੀਂ ਆਪਣੀ ਗੱਲ ਕਹਿ ਨਹੀਂ ਸਕਦੇ, ਤੁਸੀਂ ਗੱਲ ਆਪਣੀ ਰੱਖ ਨਹੀਂ ਸਕਦੇ। ਅੱਜ ਵੱਡਾ ਇਹ ਜਿਹੜਾ ਕਾਰਾ ਗਾ ਸਰਕਾਰ ਵੱਲੋਂ, 2027 ਦੇ ਵਿੱਚ ਸਿੱਖ ਕੌਮ ਇਕਜੁੱਟ ਹੋਊਗੀ। ਆਉਣ ਵਾਲਾ ਟਾਈਮ ਦੇਖਿਓ ਤੁਸੀਂ 2027 ਦੇ ਵਿੱਚ ਕੀ ਬਣਦਾਗਾ, ਕਿਹੜੀ ਪਾਰਟੀ ਨੂੰ ਵੋਟਾਂ ਪੈਂਦੀਆਂ ਨੇ। ਬੇਸ਼ੱਕ ਤੁਸੀਂ ਅੱਜ ਡੰਡੇ ਦੇ ਜ਼ੋਰ ਨਾਲ ਦਬਾ ਲਓ, ਪਰ ਲੋਕਾਂ ਨੂੰ ਨਹੀਂ ਦਬਾ ਸਕਦੇ। ਇਸ ਕਰਕੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢਣ ਦੀਆਂ ਅੜਚਨਾਂ ਨੇ ਪਾ ਰਹੀਆਂ ਸਰਕਾਰਾਂ, ਉੱਥੇ ਕੋਰਟ ਦੇ ਵਿੱਚ ਜਿਹੜਾ ਫੈਸਲਾ ਗਾ ਆਉਣਾ ਗਾ ਅਜੇ ਬਾਕੀ ਆ। 15 ਜਨਵਰੀ ਤਰੀਕ ਆ, ਇਹ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਰਿਹਾ, ਪਰ ਲੋਕ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਨਹੀਂ ਛੱਡ ਸਕਦੀ ਅਜੇ। ਹੁਣ ਇੱਥੋਂ ਸਾਫ਼ ਜਿਹੜਾ ਸਿੱਧ ਹੁੰਦਾਗਾ ਕਿ ਇੱਕ ਬਜ਼ੁਰਗ ਜਿਹੜਾ ਉਹ ਦੋ ਸ਼ਬਦ ਉੱਥੇ ਬੋਲਣ ਜਾਂਦਾ ਸੀ, ਕਿਉਂਕਿ ਉਹਦਾ ਹੱਕ ਆ, ਅਧਿਕਾਰ ਆ ਸਭ ਦਾ ਕਿ ਅਸੀਂ ਸ਼ਾਂਤਮਈ ਨਾਲ ਢੰਗ ਦੇ ਨਾਲ ਉੱਥੇ ਜਾ ਸਕਦੇ ਹਾਂ ਤੇ ਉੱਥੇ ਬੋਲ ਵੀ ਸਕਦੇ ਹਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਆ, ਕੌਮ ਦੇ ਵਿੱਚ ਕੀ ਸੁਨੇਹਾ ਜਾਊਗਾ, ਕੀ ਸੰਦੇਸ਼ ਜਾਊਗਾ? ਜਿਨ੍ਹਾਂ ਲੋਕਾਂ ਨੇ ਮੂਹਰੇ ਹੋ ਕੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਨੇ, ਅੱਜ ਉਹੀ ਲੋਕ ਜਿਹੜੇ ਨੇ ਭਗਵੰਤ ਮਾਨ ਤੋਂ ਦੁਖੀ ਹੋਏ ਪਏ ਨੇ। ਅੱਜ ਪੁਲਿਸ ਪ੍ਰਸ਼ਾਸਨ ਖੁਦ ਕਹਿ ਰਿਹਾ ਹੈਗਾ ਕਿ ਅਸੀਂ ਦੁਖੀ ਆ, ਪੁਲਿਸ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ। ਤੇ ਇਸ ਤਰ੍ਹਾਂ ਦਬਾਇਆ ਨਹੀਂ ਕਿਸੇ ਦੀ ਆਵਾਜ਼ ਨੂੰ ਜਾ ਸਕਦਾ ਕਿ ਠੀਕ ਆ ਕਿ ਜਦੋਂ ਵੋਟਾਂ ਦਾ ਟਾਈਮ ਆਉਂਦਾਗਾ ਫਿਰ ਉਹਦਾ ਅਧਿਕਾਰ ਹੁੰਦਾਗਾ, ਫਿਰ ਤੁਸੀਂ ਉਦੋਂ ਚੀਕਾਂ ਮਾਰਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਬੰਦੀ ਸਿੰਘ ਨੇ, ਅਸੀਂ ਕਿਸੇ ਤੋਂ ਭੀਖ ਨਹੀਂ ਮੰਗ ਰਹੇ, ਅਸੀਂ ਬੰਦੀ ਸਿੰਘਾਂ ਦੀ ਖਾਤਰ ਜਿਹੜਾ ਸਿੱਖ ਕੌਮ ਨੇ ਮੋਰਚਾ ਲਾਇਆ, ਜੇਕਰ ਕੋਈ ਸਿੱਖ ਉੱਥੇ ਜਾਂਦਾ ਤੇ ਸਰਕਾਰਾਂ ਨੂੰ ਕੀ ਇਤਰਾਜ਼ ਆ?
ਇੱਕ ਬਜ਼ੁਰਗ ਨੌਜਵਾਨ ਨੂੰ, ਇੱਕ ਬਜ਼ੁਰਗ ਅਵਸਥਾ ਦੇ ਵਿੱਚ ਜਿਹੜਾ ਬੰਦਾ ਹੈਗਾਗਾ, ਉਹਨੂੰ ਤੁਸੀਂ ਘਰਾਂ ਦੇ ਵਿੱਚ ਜੇਲ੍ਹ ਬਣਾ ਕੇ ਰੱਖ ਲਈ, ਤੁਸੀਂ ਇਸ ਤਰ੍ਹਾਂ ਫੋਰਸ ਲਾਤੀ, ਪਤਾ ਨਹੀਂ ਕੀ ਉੱਥੇ ਬੰਬ ਫਟ ਜਾਣਾ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਰਕਾਰ ਦੇ ਕੰਨੀ ਪਵੇ ਕਿ ਸਰਕਾਰ ਇੰਨਾ ਧੱਕਾ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ ਸਿੱਖ ਕੌਮ ਤੇ। ਉਹੀ ਸਿੱਖ ਕੌਮ ਆ ਜਿਸਨੇ ਭਗਵੰਤ ਮਾਨ ਨੂੰ ਟੀਸੀ ਤੇ ਬਿਠਾਇਆਗਾ, ਤੇ ਉਹੀ ਸਿੱਖ ਕੌਮ ਆ ਤੇ ਜਿਹੜੀ ਅਰਸ਼ ਤੋਂ ਥੱਲੇ ਤੇ ਅਰਸ਼ ਤੋਂ ਉੱਪਰ ਬਿਠਾ ਸਕਦੀ ਹੈ ਤੇ ਲਾਹ ਵੀ ਸਕਦੀ ਆ। ਇਹ ਵੀ ਭਗਵੰਤ ਮਾਨ ਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾਗਾ, ਕਿਉਂਕਿ 2027 ਦੇ ਵਿੱਚ ਇਲੈਕਸ਼ਨ ਹੋਣੀ ਆ, ਪਤਾ ਲੱਗ ਜੂ ਭਗਵੰਤ ਮਾਨ ਨੂੰ ਕਿ ਅਸੀਂ ਸਿੱਖਾਂ ਉੱਤੇ ਜਿਹੜਾ ਜ਼ੁਲਮ ਕੀਤਾ ਸੀ ਉਹਦਾ ਖਮਾਜਾ ਭੁਗਤ ਰਹੇ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।